ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਉਂਕਿ ਹੁਣ ਅੱਗੇ ਤਾਂ ਆਪਾਂ ਨੂੰ ਬਾਰਿਸ਼ਾਂ ਮਿਲਣਗੀਆਂ, ਸੋ ਆਪਾਂ ਇਹ ਖੇਤ ਨੂੰ ਵਾਹ ਕੇ ਤਿਆਰ ਕਰ ਦਈਏ ਪਹਿਲਾਂ ਤੇ ਫਿਰ ਆਪਾਂ ਆਪਣੀ ਬਿਜਾਈ ਕਰਾਂਗੇ। ਪਰ ਇਹ ਖੇਤ 'ਤੇ ਆਪਾਂ ਨੇ ਮਸ਼ੀਨਰੀ ਨਹੀਂ ਵਰਤੀ। ਸੋ ਜਿਵੇਂ ਹੁਣ ਹਰੀ ਕ੍ਰਾਂਤੀ ਖੇਤੀ ਮਾਡਲ ਆ, ਉਹਦੇ ਵਿੱਚ ਸੁੱਕਾ ਨਹੀਂ ਕਦੇ ਵੀ ਖੇਤ ਨੂੰ ਪੱਟ ਸਕਦਾ ਹੱਥਾਂ ਨਾਲ ਚੱਲਣ ਵਾਲਾ ਟੂਲ, ਕਿਉਂਕਿ ਮਿੱਟੀ ਦਾ ਡਿਜ਼ਾਈਨ ਹੋਰ ਹੁੰਦਾ ਤੇ ਕੁਦਰਤੀ ਖੇਤੀ ਦੇ ਵਿੱਚ ਸੂਖਮ ਜੀਵ ਤਾਂ ਬਹੁਤ ਕੁਝ ਹੁੰਦਾ। ਸੋ ਹੁਣ ਆਪਾਂ ਇਹ ਜਗ੍ਹਾ ਨੂੰ ਵਾਹ ਰਹੇ, ਜਿਹੜਾ ਖੱਬਲ ਹੈ, ਜਿੱਥੇ ਕਿ ਦਾ ਖੱਬਲ ਦਾ ਜੜੰਗ ਹੈ, ਓਨੀ ਕੁ ਰੇਂਜ ਦੇ ਵਿੱਚ ਆਪਣੀ ਤਰਫਾਲੀ ਦਾ ਫਾਲਾ ਜਾਈ ਜਾਂਦਾ। ਤੇ ਇੱਕ ਤਾਂ ਇਹ ਖੱਬਲ ਰੋਲ ਦੂ, ਹੁਣ ਅੱਗ ਪੈਂਦੀ ਆ, ਕਿਉਂਕਿ ਜੇ 46 ਡਿਗਰੀ ਤੱਕ ਪਹੁੰਚਦੇ ਆਪਾਂ ਫਿਰ ਇਹ ਪਲਾਂ ਦੇ ਵਿੱਚ ਹੀ ਫੁੱਕ ਜੂਗਾ। ਬਾਕੀ ਜਿਹੜਾ ਜੜ ਹੈ ਇਹਦੀ ਉਹ ਵਿੱਚ ਬਣੀ ਰਹੂਗੀ, ਕੋਈ ਜੜ ਵੀ ਇਹਨਾਂ ਦੀ ਜ਼ਰੂਰੀ ਹੈ, ਕਿਉਂਕਿ ਪੌਦੇ ਦੀ ਜੜ ਇਹਨਾਂ ਦੀ ਸੁੱਕਦੀ ਹੈ ਤਾਂ ਮਿੱਟੀ ਦੇ ਸੁਰਾਖ ਹੁੰਦੇ ਨੇ। ਸੋ ਉਸ ਤਰ੍ਹਾਂ ਪਾਣੀ ਜਾਣ ਦੇ ਰਾਹ ਬਣਦੇ ਨੇ। ਬਾਕੀ ਜਿਹੜੇ ਖੱਬਲ ਹੈ ਇਹ ਜੀ ਆਪਣੇ ਸੂਖਮ ਜੀਵਾਂ ਦੀ ਖੁਰਾਕ ਹੈ। ਭਾਵੇਂ ਇਸ ਸਮੇਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਸਾਡਾ ਦੁਸ਼ਮਣ ਹੈ, ਨਹੀਂ, ਇਹ ਮਾਈਕੋਰਾਈਜ਼ਾ ਨਾਂ ਦਾ ਜੀਵਾਣੂ ਜਿਹੜੀ ਜੜ 'ਚ ਮਿਠਾਸ ਹੁੰਦੀ ਆ, ਗਲੂਕੋਸ ਹੁੰਦਾ, ਉਹ ਖਾਂਦਾ ਤੇ ਵਾਧਾ ਕਰਦਾ। ਤੇ ਉਹ ਬਹੁਤ ਸਾਰੇ ਸੂਖਮ ਜੀਵ ਨੇ ਜਿਹੜੇ ਪਾਣੀ ਨੂੰ ਰੋਕ ਕੇ ਰੱਖਦੇ ਨੇ। ਸੋ ਉਸ ਤਰ੍ਹਾਂ ਆਪਾਂ ਚੱਲਦੇ ਰਹਿੰਦੇ ਹਾਂ। ਪਰ ਇਹ ਤੁਹਾਡੇ ਸਾਹਮਣੇ ਆ ਵੀ ਕੁਦਰਤੀ ਖੇਤ ਦੀ ਮਿੱਟੀ ਦੇ ਵਿੱਚ ਮਸ਼ੀਨਰੀ ਜ਼ਰੂਰਤ ਕਿਉਂ ਨਹੀਂ ਪੈਂਦੀ, ਕਿਉਂਕਿ ਉਹ ਮਿੱਟੀ ਉਹ ਇੰਨੀ ਨਰਮ ਤੇ ਵਧੀਆ ਹੋ ਜਾਂਦੀ ਹੈ। ਤੇ ਆਹ ਆਪਣਾ ਟੂਲ ਆ ਜੀ, ਇਹਦੇ ਨਾਲ ਆਪਾਂ ਵਾਹ ਸਕਦੇ ਹਾਂ, ਗੜਾਈ ਕਰ ਸਕਦੇ ਹਾਂ। ਸੋ ਇਸ ਜਗ੍ਹਾ ਆਪਾਂ ਹੁਣ ਜਿਹੜੀ ਵੀ ਫਸਲ ਲੋਟ ਹੋਈ ਉਹ ਲਾਵਾਂਗੇ। ਅਲੱਗ-ਅਲੱਗ ਟੂਲ ਲਾਏ ਹੁੰਦੇ ਤਰਫਾਲੀ ਨਾਲ। ਤੇ ਹੁਣ ਤੁਸੀਂ ਧਿਆਨ ਨਾਲ ਦੇਖੋ ਵੀ ਮਿੱਟੀ ਦੇ ਰੰਗ ਦਾ ਵੀ ਕੀ ਫਰਕ ਪੈ ਜਾਂਦਾ ਹੈ, ਕਿਉਂਕਿ ਕੁਦਰਤ ਵਿੱਚ ਜਦੋਂ ਰੰਗ 'ਚ ਫਰਕ ਪੈ ਗਿਆ ਤਾਂ ਮਿੱਟੀ ਦੇ ਗੁਣਾਂ ਦਾ ਫਰਕ ਤਾਂ ਆਪੇ ਪੈ ਜਾਂਦਾ। ਸੋ ਕਿਸਾਨ ਵੀਰੋ, ਇਸ ਮਿੱਟੀ ਦੇ ਵਿੱਚ ਪਾਣੀ ਨੂੰ ਚੂਸਣ ਦੀ, ਸਟੋਰ ਕਰਨ ਦੀ ਤਾਕਤ ਵੱਧ ਜਾਂਦੀ ਹੈ ਤੇ ਜਿਹੜੀ ਫਸਲ ਪੈਦਾ ਹੋਊ ਉਹਦਾ ਸਵਾਦ, ਗੁਣਵੱਤਾ ਵੱਧ ਜਾਂਦੀ ਆ। ਸੋ ਕੁਦਰਤੀ ਖੇਤੀ ਇੱਕ ਕੁਦਰਤ ਨਾਲ ਜੁੜਨ ਦਾ ਵਧੀਆ ਤਰੀਕਾ ਬਹੁਤ ਜ਼ਿਆਦਾ ਰੁੱਖ ਲਾਉਣੇ ਜ਼ਰੂਰੀ ਨੇ। ਜਿਵੇਂ ਹੁਣ ਤੁਸੀਂ ਆਹ ਦੇਖੋ, ਆਹ ਸਾਈਡ ਆਪਣੇ ਤੁਹਾਨੂੰ ਰੁੱਖ ਨਜ਼ਰ ਆਉਣਗੇ ਤੇ ਉਹ ਜਿੰਨੇ ਵੀ ਏਰੀਆ, ਮਤਲਬ ਤੁਸੀਂ ਚਾਰੇ ਪਾਸੇ ਦੇਖੋ ਤਾਂ ਰੁੱਖ ਹੀ ਰੁੱਖ ਨਜ਼ਰ ਆਉਂਦੇ ਨੇ। ਸੋ ਇਹ ਰੁੱਖਾਂ ਦਾ ਭਾਵੇਂ ਮੈਨੂੰ ਪ੍ਰੋਫਿਟ ਘੱਟ ਹੋ ਰਿਹਾ ਜਾਂ ਨਹੀਂ ਹੋ ਰਿਹਾ ਜਾਂ ਜੋ ਵੀ ਹੋ ਰਿਹਾ, ਪਰ ਵਾਤਾਵਰਨ ਨੂੰ ਆਕਸੀਜਨ ਦਾ ਉਹ ਲੈਵਲ ਉਹ ਵਧੀਆ ਬਣਦਾ। ਸੋ ਆਪਾਂ ਗੱਲ ਅੱਜ ਮਿੱਟੀ ਦੀ ਕਰਾਂਗੇ। ਸਭ ਤੋਂ ਜੇ ਜ਼ਰੂਰੀ ਚੀਜ਼ ਆ ਤਾਂ ਮਿੱਟੀ ਦੀ ਸਿਹਤ ਆ। ਸੋ ਮਿੱਟੀ ਦੀ ਸਿਹਤ ਆਪਣੀ ਵਧੀਆ ਕੁਦਰਤੀ ਖੇਤੀ 'ਚ ਬਣ ਸਕਦੀ ਆ ਤੇ ਜੇ ਸਿਹਤ ਵਧੀਆ ਹੋਊ ਤਾਂ ਫਸਲ, ਸਵਾਦ, ਨਿਊਟ੍ਰੀਸ਼ਨ, ਖੁਰਾਕੀ ਤੱਤ ਉਹ ਵਧੀਆ ਹੋਣਗੇ। ਆਪਾਂ ਲੋਕ ਚੀਜ਼ ਦਾ ਵਜ਼ਨ ਦੇਖਦੇ ਹਾਂ ਵੀ ਝਾੜ ਕਿੰਨਾ ਹੋਇਆ, ਖਰੀਦਦਾਰ ਵੀ ਝਾੜ ਵੱਲੇ ਉਹ ਜਾਂ ਉਹਨੂੰ ਸਸਤਾ ਚਾਹੀਦਾ, ਉਹ ਵੀ ਰੇਟ ਪੁੱਛਦਾ ਕਿਸਾਨ ਤੋਂ ਵੀ ਆਹ ਸਬਜ਼ੀ ਕੀ ਰੇਟ ਲੱਗੂਗੀ। ਸੋ ਖੁਰਾਕੀ ਤੱਤਾਂ ਦੀਆਂ, ਨਿਊਟ੍ਰੀਸ਼ਨ ਦੀ ਗੱਲ ਨਹੀਂ ਹੁੰਦੀ ਤੇ ਆਪਾਂ ਉਹਨਾਂ ਚੀਜ਼ਾਂ ਵੱਲ ਵੀ ਧਿਆਨ ਦਈਏ ਵੀ ਸਾਨੂੰ 1 ਕਿੱਲੋ ਚੌਲ ਪੈਦਾ ਕਰਨ ਲਈ ਕਿੰਨੇ ਹਜ਼ਾਰ ਲੀਟਰ ਪਾਣੀ ਦੀ ਜ਼ਰੂਰਤ ਪੈਂਦੀ ਆ ਤੇ ਜਿਹੜੀਆਂ ਚੀਜ਼ਾਂ ਬਚਾਉਣੇ ਵਾਲੀਆਂ ਨੇ ਉਹ ਅਸੀਂ ਬਚਾ ਨਹੀਂ ਰਹੇ। ਜੇ ਆਪਾਂ ਕੁਦਰਤ ਨੂੰ ਬਚਾਵਾਂਗੇ ਨਾ, ਕੁਦਰਤ ਆ ਜਿਹੜੀ ਉਹ ਲੈਂਦੀ ਘੱਟ ਹੁੰਦੀ ਹੈ, ਦਿੰਦੀ ਵੱਧ ਹੁੰਦੀ ਆ। ਸੋ ਅਸੀਂ ਇਹ ਚੀਜ਼ਾਂ ਨੂੰ ਸਮਝੀਏ। ਪਰ ਹੁਣ ਉਹਨਾਂ ਚੀਜ਼ਾਂ ਤੋਂ ਦੂਰ ਚਲੇ ਗਏ। ਕੁਦਰਤੀ ਖੇਤੀ, ਹੱਥੀਂ ਕਿਰਤ ਕਰਨ ਦੀ ਇੱਕ ਆਪਾਂ ਨੂੰ ਬਖਸ਼ਿਸ਼ ਮਿਲਦੀ ਆ ਤੇ ਹੱਥੀਂ ਕੰਮ ਕਰਾਂਗੇ ਤਾਂ ਅਸੀਂ ਜ਼ਿਆਦਾ ਤਗੜੇ ਹੋਵਾਂਗੇ। ਜ਼ਿਆਦਾ ਤਗੜੇ ਹੋਵਾਂਗੇ ਤਾਂ ਸਾਨੂੰ ਮੌਸਮ ਦਾ ਮਾਰ ਦਾ, ਜਿਵੇਂ ਗਰਮੀ ਵੱਧ ਆ, ਠੰਡ ਵੱਧ ਆ, ਉਹ ਸਾਡੇ ਸਰੀਰ 'ਤੇ ਅਸਰ ਨਹੀਂ ਕਰੂਗੀ। ਜਾਂ ਸਾਡੇ 'ਤੇ ਮੌਸਮ ਦਾ ਅਸਰ ਵੀ ਨਹੀਂ ਹੋਣਾ ਤਾਂ ਅਸੀਂ ਬਿਮਾਰ ਵੀ ਨਹੀਂ ਹੋ ਸਕਦੇ। ਤੇ ਜਿਹੜੇ ਘਰੇ ਮਰੀਜ਼ ਨਹੀਂ ਹੈਗੇ, ਉਹ ਘਰ ਇੱਕ ਸਵਰਗ ਬਣ ਜਾਂਦਾ ਜੀ। ਉਸ ਘਰ ਵਿੱਚ ਦੁੱਖਾਂ ਤਕਲੀਫਾਂ ਦਾ ਇੱਕ ਤਰ੍ਹਾਂ ਦਾ ਖਹਿੜਾ ਛੁੱਟ ਗਿਆ ਤਾਂ ਉਦੋਂ ਵੱਡਾ ਅਮੀਰ ਆਦਮੀ ਕੋਈ ਨਹੀਂ ਹੋ ਸਕਦਾ। ਸੋ ਕਿਸਾਨ ਵੀਰੋ, ਹੁਣ ਜੇ ਮਿੱਟੀ ਦੇ ਰੰਗ 'ਚ ਫਰਕ ਪਿਆ, ਇਹਦੀ ਚਮਕ 'ਚ ਫਰਕ ਪਿਆ, ਤਾਂ ਇਹਦਾ ਤਾਪਮਾਨ ਦੇ ਵਿੱਚ ਵੀ ਫਰਕ ਆ ਜਾਂਦਾ। ਕੁਦਰਤੀ ਖੇਤ ਜੇ ਸਹੀ ਆ, ਮਤਲਬ ਵਧੀਆ ਢੰਗ ਨਾਲ ਤਿਆਰ ਹੋ ਗਿਆ, ਉਹਦਾ ਨਾਲ ਦੇ ਖੇਤਾਂ ਨਾਲੋਂ 6 ਡਿਗਰੀ ਤਾਪਮਾਨ ਘੱਟ ਜਾਂਦਾ। ਤੁਸੀਂ ਆਪਣੇ ਚੈੱਕ ਕਰ ਸਕਦੇ ਹੋ ਮੀਟਰ ਨਾਲ, ਕਿਉਂਕਿ ਉਹ ਮਿੱਟੀ ਗਰਮ ਘੱਟ ਹੁੰਦੀ ਆ, ਉਹਦਾ ਸਿਸਟਮ ਹੋਰ ਤਰ੍ਹਾਂ ਬਣਨ ਲੱਗਦਾ। ਸੋ ਇਹ ਇੱਕ ਸਾਡੇ ਜਿੰਨੇ ਵੀ ਬਜ਼ੁਰਗਾਂ ਦੇ ਕੰਮ ਸਨ, ਹਰੀ ਕ੍ਰਾਂਤੀ ਤੋਂ ਪਹਿਲਾਂ ਕੁਦਰਤੀ ਖੇਤੀ ਕਰਦੇ ਸਨ, ਮਿੱਟੀ ਨਾਲ ਜੁੜੇ ਹੋਏ ਸੀਗੇ। ਜਦੋਂ ਮਿੱਟੀ ਨਾਲ ਕੋਈ ਜੁੜਦਾ ਤਾਂ ਉਹ ਇੱਕ ਤਰ੍ਹਾਂ ਦਾ ਮਜ਼ਬੂਤ ਬਣਦਾ, ਕਿਉਂਕਿ ਜਿੱਕਣ ਹੁਣ ਅਸੀਂ ਮੋਬਾਈਲਾਂ ਦੀ ਵਰਤੋਂ ਕਰਦੇ ਹਾਂ, ਉਹਦਾ ਰੇਡੀਏਸ਼ਨ ਹੁੰਦਾ। ਹੁਣ ਜਿਵੇਂ ਆਪਾਂ ਕੁਦਰਤੀ ਖੇਤੀ ਵਿੱਚ ਕੰਮ ਕਰਾਂਗੇ ਤਾਂ ਜੁੱਤੀ ਖੋਲ੍ਹ ਕੇ ਕਰਾਂਗੇ, ਤਾਂ ਸਾਡਾ ਰੇਡੀਏਸ਼ਨ ਵੀ ਕੁਝ ਘੰਟਿਆਂ ਮਿੰਟਾਂ ਦੇ ਵਿੱਚ ਮਿੱਟੀ ਖਤਮ ਕਰ ਦਿੰਦੀ ਆ। ਪਰ ਜੇ ਅਸੀਂ ਮਿੱਟੀ ਨਾਲ ਟੱਚ ਤੋਂ ਦੂਰ ਹੋ ਜਾਂਗੇ ਤਾਂ ਬਿਮਾਰੀਆਂ, ਰੇਡੀਏਸ਼ਨ, ਪਤਾ ਨਹੀਂ ਸਾਡੇ ਮਾਨਸਿਕ ਬਿਮਾਰੀਆਂ ਕਿੰਨੀਆਂ ਕੁ ਪੈਦਾ ਹੋ ਜਾਂਦੀਆਂ ਨੇ। ਸੋ ਇਹ ਖੇਤੀ ਸਾਨੂੰ ਕੁਦਰਤ ਨਾਲ ਜੋੜਦੀ ਆ, ਕਸਰਤ ਕਰਾਉਂਦੀ ਆ, ਮਜ਼ਬੂਤ ਬਣਾਉਂਦੀ ਆ ਤੇ ਇੱਕ ਵਧੀਆ ਸਵਾਦਿਸ਼ਟ ਭੋਜਨ ਵੀ ਦੇ ਸਕਦੀ ਆ ਤੇ ਦਊਗੀ। ਪਰ ਇੱਕ ਗੱਲ ਆ ਵੀ ਜੇ ਹੁਣ ਪੈਸੇ ਵੀ ਲਾਏ, ਸਬਜ਼ੀ ਮਿਹਨਤ ਵੀ ਕੀਤੀ, ਸਾਰਾ ਕੁਝ ਖਰਚਾ ਵੀ ਹੋਇਆ, ਗੈਸ ਫੂਕੀ, ਸਬਜ਼ੀ ਬਣੀ ਤੇ ਸਬਜ਼ੀ ਦਾ ਸਵਾਦ ਹੀ ਨਾ ਆਇਆ, ਫਿਰ ਟਾਈਮ ਤੇ ਕਿੰਨਾ ਆਪਾਂ ਨੂੰ ਮਤਲਬ ਪਰੇਸ਼ਾਨੀ ਹੁੰਦੀ ਆ, ਸਬਜ਼ੀ ਸਵਾਦ ਨਹੀਂ ਬਣੀ, ਡੋਲ੍ਹ ਦਿਓ, ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਸੋ ਸਾਰੇ ਕਿਸਾਨ ਵੀਰਾਂ ਦਾ ਸਾਥ ਦਿਓ ਜਿਹੜੇ ਕੁਦਰਤੀ ਖੇਤੀ ਕਰਦੇ ਨੇ। ਸ਼ਹਿਰ ਵਾਸੀਆਂ ਨੂੰ ਜਾਂ ਭੋਜਨ ਖਾਣੇ ਵਾਲਿਆਂ ਨੂੰ ਬੇਨਤੀ ਆ ਵੀ ਜੇ ਤੁਹਾਡੇ ਸਰੀਰ ਨੂੰ ਵਧੀਆ ਭੋਜਨ ਦੇਣਾ ਤਾਂ ਕੁਦਰਤੀ ਖੇਤੀ, ਜ਼ਹਿਰ ਮੁਕਤ ਖੇਤੀ ਤੋਂ ਪ੍ਰਾਪਤ ਹੋ ਸਕਦਾ। ਸੋ ਵਾਤਾਵਰਨ ਵੀ ਇਸੇ ਖੇਤੀ 'ਚ ਬਚਣਾ। ਜੇ ਆਪਾਂ ਕਹੀਏ ਵੀ ਇੱਕ ਬੂਟਾ ਜਾਂ ਦਰਖਤ ਲਾ ਲਿਆ ਅਸੀਂ, ਉਹਦੇ ਨਾਲ ਅਸੀਂ ਵਾਤਾਵਰਨ ਬਚਾ ਲਿਆ, ਤਾਂ ਨਹੀਂ ਹੋਣਾ। ਇਹ ਸਾਡੇ ਤਾਂ ਖੇਤ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਰੁੱਖਾਂ ਦੀ ਗਿਣਤੀ ਵੱਧ ਰਹੀ ਹੈ ਤੇ ਜਿੰਨੇ ਵੀ ਕੁਦਰਤੀ ਖੇਤੀ ਕਿਸਾਨ ਨੇ, ਸਾਰਿਆਂ ਦੇ ਖੇਤਾਂ 'ਚ ਵੱਧ ਰਹੀ ਆ। ਕਿਸੇ ਵੀ ਨੇੜੇ ਦੇ ਕਿਸਾਨ ਦੇ ਖੇਤ ਨੂੰ ਦੇਖ ਸਕਦੇ ਆ ਤਾਂ ਤੁਹਾਨੂੰ ਰੁੱਖ ਵੱਧ ਮਿਲਣਗੇ। ਤੇ ਰੁੱਖਾਂ ਦੇ ਨਾਲ ਜਿਹੜੀ ਅੱਜ ਦੀ ਬੇਨਤੀ ਆ ਵੀ ਇਹ ਸਭ ਤੋਂ ਜ਼ਰੂਰੀ ਪੰਛੀ ਨੇ। ਪੰਛੀ ਦੋ ਫਾਇਦੇ ਕਰਦੇ ਨੇ, ਇੱਕ ਰੁੱਖ ਲਾਉਂਦੇ ਨੇ, ਇੱਕ ਕੀਟ ਕੰਟਰੋਲ ਕਰਦੇ ਨੇ। ਕੁਦਰਤੀ ਖੇਤੀ ਵਿੱਚ ਉਹ ਆਪਣੇ ਮਿੱਤਰ ਦਾ ਸਹਿਯੋਗ ਦੇ ਰਹੀ ਹੈ ਕੁਦਰਤ, ਉਹਨਾਂ ਨੂੰ ਬਚਾਉਣ ਦੇ ਲਈ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਆਪਣੇ ਮੋਟਰਾਂ ਦੇ ਕੋਠਿਆਂ ਤੇ ਜਾਂ ਜਿੱਥੇ ਵੀ ਜਗ੍ਹਾ ਮਿਲਦੀ ਆ, ਪਾਣੀ ਭਰ ਕੇ ਜ਼ਰੂਰ ਰੱਖੋ, ਕਿਉਂਕਿ ਪੰਛੀ ਜੇ ਭੁੱਖਾ ਤਾਂ ਉਹ ਘਾਹ ਫੂਸ ਖਾ ਕੇ ਆਪਣਾ ਢਿੱਡ ਭਰ ਸਕਦਾ, ਪਰ ਪਾਣੀ ਦਾ ਮਸਲਾ ਹੋ ਜਾਂਦਾ ਬਈ। ਕਈ ਵਾਰੀ ਮੇਰੇ ਇੱਕ ਮਿੱਤਰ ਨੇ ਕੱਲ੍ਹ ਗੱਲ ਕੀਤੀ, ਕਹਿੰਦਾ ਸਾਡੇ ਖੇਤ 'ਚ ਕਾਟਵਾਂ ਸੀਗੀਆਂ ਵੀ ਉਹ ਮਰ ਗਈਆਂ। ਮੈਂ ਕਿਹਾ ਪਾਣੀ ਦੀ ਘਾਟ ਨਾਲ ਮਰ ਗਈਆਂ ਹੋਣੀਆਂ। ਕਹਿੰਦਾ ਪਾਣੀ ਤਾਂ ਔਲੂ 'ਚ ਹੁੰਦਾ। ਮੈਂ ਕਿਹਾ ਔਲੂ ਦੇ ਵਿੱਚ ਕਈ ਵਾਰੀ ਸੱਪ ਜਾਂ ਇਸ ਤਰ੍ਹਾਂ ਜੀਵ ਵੜ ਜਾਂਦਾ, ਤਾਂ ਜਾਨਵਰ ਬੜੇ ਸਿਆਣੇ ਹੁੰਦੇ ਨੇ, ਭਾਵੇਂ ਉਹ ਨਿਕਲ ਕੇ ਵੀ ਚਲੇ ਜਾਵੇ, ਇਹਨਾਂ ਨੂੰ ਸ਼ੱਕ ਰਹਿੰਦਾ ਵੀ ਪਾਣੀ ਦੇ ਵਿੱਚ ਨਾ ਹੋਵੇ, ਸੋ ਪਾਣੀ ਪੀਣ ਨਹੀਂ ਜਾਂਦੇ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ, ਡੱਬੇ ਰੱਖ ਦਿਓ। ਜੇ ਡੱਬਾ ਨਹੀਂ ਮੌਜੂਦ ਹੁੰਦਾ ਤਾਂ ਇੱਕ ਟੋਆ ਪੱਟੋ, ਪਲਾਸਟਿਕ ਦੀ ਕੋਈ ਛੋਟੀ ਜਿਹੀ ਸੀਟ ਵਿਛਾ ਦਿਓ ਟੋਏ ਦੇ ਵਿੱਚ ਤੇ ਪਾਣੀ ਭਰ ਦਿਓ, ਤਾਂ ਉਹ ਪਾਣੀ ਵੀ ਭਰਿਆ ਰਹੂਗਾ ਤੇ ਮਿਹਨਤ ਜਾਂ ਖਰਚਾ ਵੀ ਨਹੀਂ ਆਊਗਾ। ਸੋ ਜਿੰਨਾ ਕੁ ਆਪਾਂ ਤੇ ਦੋ ਬਾਲਟੀਆਂ, ਤਿੰਨ ਬਾਲਟੀਆਂ ਪਾ ਸਕਦੇ ਹਾਂ, ਓਨਾ ਕੁ ਟੋਆ ਪੱਟ ਦਿਓ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜਿਹੜੀ ਪਲਾਸਟਿਕ ਦੀ ਸੀਟ ਆ, ਫੁੱਟ, 2 ਫੁੱਟ, 3 ਫੁੱਟ, ਜਿੰਨਾ ਵੀ ਆਪਣੇ ਕੋਲ ਘਰੋਂ ਫਾਲਤੂ ਟੋਟਾ ਪਿਆ ਹੁੰਦਾ, ਕਈ ਵਾਰੀ ਕੋਈ ਵੱਡਾ ਲਿਫਾਫਾ ਵੀ ਹੁੰਦਾ, ਉਹ ਵੀ ਧਰੀਏ, ਤਾਂ ਇਹ ਜਾਨਵਰਾਂ ਨੂੰ ਜ਼ਰੂਰ ਬਚਾਈਏ। ਇਹਨਾਂ ਦਾ ਦਾਨ ਬਹੁਤ ਜ਼ਰੂਰੀ ਹੈ, ਕਿਉਂਕਿ ਵਾਤਾਵਰਨ ਲਈ ਸਭ ਤੋਂ ਜ਼ਰੂਰੀ ਨੇ। ਸੋ ਕੁਦਰਤੀ ਖੇਤੀ ਹੀ ਆਪਾਂ ਨੂੰ ਬਚਾ ਸਕਦੀ ਹੈ ਵਾਤਾਵਰਨ ਤੇ ਸਿਹਤ ਨੂੰ। ਇਹਨੂੰ ਸਮਝੀਏ, ਕਸਰਤ ਕਰਨ ਦਾ, ਤਾਕਤ ਵਧਾਉਣ ਦਾ ਇੱਕੋ ਇੱਕ ਹੀਲਾ ਹੈ ਕੁਦਰਤੀ ਖੇਤੀ। ਸੋ ਇਹਦੇ ਨਾਲ ਜੁੜੀਏ, ਇਹਨੂੰ ਸਮਝੀਏ, ਵਧਾਈਏ ਤੇ ਆਪਾਂ ਵਾਤਾਵਰਨ ਦਾ ਸਾਥ ਦਈਏ, ਤਾਂ ਕਿ ਆਪਾਂ ਮਾਣ ਨਾਲ, ਸਤਿਕਾਰ ਨਾਲ ਕਹਿ ਸਕੀਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਤਿ ਸ੍ਰੀ ਅਕਾਲ।